indo canadian TV ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦਾ ਟਾਈਟਲ ਸੁਪਨਾ ਵੱਡਾ ਰੱਖੋ, ਸ਼ੁਰੂਆਤ ਅੱਜ ਕਰੋ ਹੈ। ਸੋ ਹਰ ਵੱਡਾ ਸਫ਼ਰ ਇੱਕ ਛੋਟੀ ਜਿਹੀ ਕਦਮ ਨਾਲ ਸ਼ੁਰੂ ਹੁੰਦਾ ਹੈ ਅਤੇ ਹਰ ਉਹ ਵਿਅਕਤੀ ਜੋ ਵਿਦੇਸ਼ ਜਾਣ ਦਾ ਸੁਪਨਾ ਦੇਖਦਾ ਹੈ, ਉਹ ਪਹਿਲਾ ਕਦਮ ਹੁੰਦਾ ਹੈ ਆਪਣੇ ਭਵਿੱਖ ਵੱਲ। ਹਰ ਸਾਲ ਲੱਖਾਂ ਭਾਰਤੀ ਵਿਦੇਸ਼ਾਂ ਵਿੱਚ ਪੜ੍ਹਾਈ, ਕੰਮ ਜਾਂ ਸੈਟਲਮੈਂਟ ਲਈ ਜਾਂਦੇ ਹਨ। ਕੈਨੇਡਾ, ਆਸਟ੍ਰੇਲੀਆ, ਯੂਕੇ ਤੇ ਨਿਊਜ਼ੀਲੈਂਡ ਵਰਗੇ ਦੇਸ਼ਾਂ ਵਿੱਚ ਉਹਨਾਂ ਨੇ ਸਿਰਫ ਸੁਪਨਾ ਨਹੀਂ ਦੇਖਿਆ, ਉਹਨਾਂ ਨੇ ਤਿਆਰੀ ਕੀਤੀ ਹੈ। ਫਰਕ ਸਿਰਫ ਇੱਕੋ ਹੁੰਦਾ ਹੈ, ਹਿੰਮਤ ਅਤੇ ਮਿਹਨਤ ਦਾ। ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਉਹ ਅੱਜ ਸਫਲ ਨੇ। ਜਿਨ੍ਹਾਂ ਨੇ ਡਰ ਨੂੰ ਛੱਡਿਆ, ਉਹ ਅੱਜ ਵਿਦੇਸ਼ਾਂ ਵਿੱਚ ਆਪਣਾ ਨਾਮ ਬਣਾ ਰਹੇ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਕੈਨੇਡਾ ਹਰ ਸਾਲ ਲੱਖਾਂ ਇਮੀਗ੍ਰੈਂਟਸ ਦਾ ਸਵਾਗਤ ਕਰਦਾ ਹੈ। ਆਸਟ੍ਰੇਲੀਆ ਤੇ ਯੂਕੇ ਵਿਦਿਆਰਥੀਆਂ ਨੂੰ ਵਰਲਡ ਕਲਾਸ ਐਜੂਕੇਸ਼ਨ ਦਿੰਦੇ ਨੇ। ਨਿਊਜ਼ੀਲੈਂਡ ਪੀਸਫੁਲ ਲਾਈਫਸਟਾਈਲ ਲਈ ਮਸ਼ਹੂਰ ਹੈ ਤੇ ਇਹ ਸਾਰੇ ਦੇਸ਼ ਤੁਹਾਡੇ ਵਰਗੇ ਐਜੂਕੇਟਿਡ, ਡੈਡੀਕੇਟਿਡ ਤੇ ਕੌਨਫੀਡੈਂਟ ਲੋਕ ਚਾਹੁੰਦੇ ਨੇ। ਸੋ ਇਸ ਲਈ ਡਰੋ ਨਾ, ਰੁਕੋ ਨਾ, ਆਪਣੀ ਪ੍ਰੋਫਾਈਲ ਤੇ ਅੱਜ ਹੀ ਕੰਮ ਕਰਨਾ ਸ਼ੁਰੂ ਕਰੋ, ਕਿਉਂਕਿ ਸਮਾਂ ਕਿਸੇ ਲਈ ਨਹੀਂ ਰੁਕਦਾ। ਜੋ ਅੱਜ ਸ਼ੁਰੂ ਕਰਦਾ ਹੈ, ਉਹੀ ਕੱਲ ਸਫਲ ਕਹਾਉਂਦਾ ਹੈ। ਸੋ ਦੋਸਤੋ, ਜੇਕਰ ਤੁਸੀਂ ਆਇਲਸ ਜਾਂ ਪੀਟੀਈ ਦਾ ਐਗਜ਼ਾਮ ਦੇਣਾ ਚਾਹੁੰਦੇ ਹੋ, ਜਾਂ ਤੁਹਾਨੂੰ ਮਟੀਰੀਅਲ ਦੀ ਜ਼ਰੂਰਤ ਹੈ, ਜਾਂ ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਨਾਲ ਰਿਲੇਟਡ ਗਾਈਡੈਂਸ ਦੀ ਜ਼ਰੂਰਤ ਹੈ, ਤਾਂ ਸਾਡੀ ਵੀਡੀਓ ਹੇਠ ਕਮੈਂਟ ਜ਼ਰੂਰ ਕਰੋ। ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੇ। ਤਾਂ ਦੋਸਤੋ, ਸਹੀ ਸਮਾਂ ਇਹੀ ਹੈ, ਅੱਜ ਦਾ ਦਿਨ। ਤੁਹਾਡਾ ਡ੍ਰੀਮ ਕੰਟਰੀ ਤੁਹਾਡੀ ਉਡੀਕ ਕਰ ਰਿਹਾ ਹੈ, ਸਿਰਫ ਇੱਕ ਕਦਮ ਲੈਣਾ ਬਾਕੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।